ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ, ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚਲੋ ਜੀ ਸ਼ੁਰੂ ਕਰਦੇ ਹਾਂ। ਫਸਟ ਆਪਣਾ ਪਿਓਰ ਕੈਮਰਿਕ ਕਾਟਨ 'ਚ ਸੂਟ ਹੋਏਗਾ, ਜਿਹਦੇ ਤੇ ਮਸ਼ੀਨ ਵਰਕ ਦਾ ਕੰਮ ਕੀਤਾ, ਨੈਕ ਬਹੁਤ ਸੋਹਣਾ ਬਣਿਆ ਹੋਇਆ, ਘੇਰਾ ਬਣਿਆ ਹੋਇਆ ਤੇ ਨਾਲ ਆਪਾਂ ਬਾਟਮ ਤੇ ਵਰਕ ਕੀਤਾ ਹੈ। ਠੀਕ ਹੈ ਜੀ, ਇਹਦੇ ਵਿੱਚ ਦੋ ਰੰਗ ਰੈਡੀ ਕੀਤੇ, ਅਗਰ ਤੁਸੀਂ ਚਾਹੁੰਦੇ ਆ ਇਹ ਬਾਈ ਕਰਨਾ, ਲਾਈਕ ਕਰਦੇ ਆ ਤਾਂ ਲੈ ਸਕਦੇ ਹੋ ਜੀ। ਨੈਕਸਟ ਆ ਕਾਟਨ ਦੇ ਵਿੱਚ ਆਪਣੇ ਕੋਲ ਸੂਟ ਅਵੇਲੇਬਲ ਆ, ਵਿਦਆਊਟ ਦੁਪੱਟਾ ਹੋਣਗੇ। ਇਹਨਾਂ ਤੇ ਮਸ਼ੀਨ ਵਰਕ ਦਾ ਕੰਮ ਕੀਤਾ ਹੋਏਗਾ, ਘੇਰਾ ਬਹੁਤ ਸੋਹਣਾ ਬਣਿਆ ਤੇ ਫਲਾਵਰਸ ਸਾਰੀ ਸ਼ਰਟ ਤੇ ਬਣੇ ਹੋਣਗੇ। ਚੈੱਕ ਕਰੋ, ਇੱਦਾਂ ਸੂਟ ਜਿਹੜਾ ਬਣਿਆ ਹੋਏਗਾ। ਠੀਕ ਹੈ ਜੀ, ਆਲ ਓਵਰ 5 ਮੀਟਰ ਹੋਏਗਾ ਸੂਟ, ਵਿਦਆਊਟ ਦੁਪੱਟੇ ਹੋਣਗੇ। ਅਗਰ ਤੁਸੀਂ ਨਾ ਕੋਈ ਦੁਪੱਟਾ ਬਾਈ ਕਰਨਾ ਚਾਹੁੰਦੇ ਆ, ਤੁਸੀਂ ਸਾਨੂੰ ਦੱਸ ਸਕਦੇ ਹੋ, ਆਪਣੇ ਕੋਲ ਤੁਸੀਂ ਦੁਪੱਟਾ ਵੀ ਲੈ ਸਕਦੇ ਹੋ। ਅਗਰ ਵਿਦਆਊਟ ਦੁਪੱਟਾ ਇੱਦਾਂ ਹੀ ਬਾਈ ਕਰਨਾ ਚਾਹੁੰਦੇ, ਇੱਦਾਂ ਵੀ ਕਰ ਸਕਦੇ ਹੋ। ਪ੍ਰਾਈਸ ਬਹੁਤ ਹੀ ਰੀਜ਼ਨੇਬਲ ਆ, ਬਹੁਤ ਘੱਟ ਹੈ। ਤੁਸੀਂ ਆਪਣਾ ਮੈਸੇਜ ਕਰੋ ਤੇ ਪ੍ਰਾਈਸ ਦਾ ਪੁੱਛ ਸਕਦੇ ਹੋ ਦਿੱਤੇ ਨੰਬਰ 'ਤੇ ਮੈਸੇਜ ਕਰਕੇ। ਐਂਡ ਕੋਈ ਵੀ ਸੂਟ ਰਿਲੇਟਡ ਇਨਫੋਰਮੇਸ਼ਨ ਲੈਣੀ ਚਾਹੁੰਦੇ ਆ ਤੁਸੀਂ, ਤਾਂ ਵੀ ਸੂਟ ਲੈ ਸਕਦੇ ਹੋ। ਠੀਕ ਹੈ ਜੀ, ਇਹਦੇ ਵਿੱਚ ਕਾਫੀ ਕਲਰ ਅਵੇਲੇਬਲ ਆ, ਤੁਸੀਂ ਚੈੱਕ ਕਰ ਸਕਦੇ ਹੋ। ਡਿਫਰੈਂਟ ਜੇ ਕਲਰ ਹੈਗੇ ਆਪਣੇ ਕੋਲ, ਜਿਹੜੇ ਵੀ ਤੁਹਾਨੂੰ ਇਹਨਾਂ ਵਿੱਚੋਂ ਕਲਰ ਸੋਹਣਾ ਲੱਗਦਾ ਹੈ, ਪਸੰਦ ਆਉਂਦਾ ਹੈ, ਤੇ ਤੁਸੀਂ ਇਹ ਬਾਈ ਕਰ ਸਕਦੇ ਹੋ। ਹੁਣ ਜਿੱਦਾਂ ਕਿ ਸਮਰ ਆ ਰਹੀ ਹੈ ਤੇ ਕਾਟਨ ਦੇ ਸੂਟਾਂ ਦੀ ਡਿਮਾਂਡ ਜਿਹੜੀ ਹੈ ਭੈਣਾਂ ਦੀ ਸ਼ੁਰੂ ਹੋ ਚੁੱਕੀ ਹੈ ਜੀ। ਠੀਕ ਹੈ ਜੀ, ਐਡਵਾਂਸ ਵਿੱਚ ਹੀ ਭੈਣਾਂ ਦੀ ਡਿਮਾਂਡ ਹੈ। ਮਸ਼ੀਨ ਵਰਕ ਕਰਕੇ ਆਪਾਂ ਇੱਦਾਂ ਸੂਟ ਜਿਹੜੇ ਆ ਬਹੁਤ ਸੋਹਣੇ ਬਣੇ ਹੋਏ ਆ। ਠੀਕ ਹੈ ਜੀ, ਬਾਕੀ ਜੀ ਅਗਰ ਤੁਸੀਂ ਇਹ ਡਿਜ਼ਾਈਨ ਕਿਸੇ ਹੋਰ ਫੈਬਰਿਕ 'ਤੇ ਕਰਵਾਉਣਾ ਚਾਹੁੰਦੇ ਆ ਤਾਂ ਤੁਸੀਂ ਉਹਦੇ 'ਤੇ ਵੀ ਕਰਵਾ ਸਕਦੇ ਹੋ, ਜਿੱਦਾਂ ਕਿ ਮਸਲੀਨ ਕਾਟਨ 'ਤੇ ਕਰਵਾ ਸਕਦੇ ਹੋ। ਠੀਕ ਹੈ ਜੀ, ਕਰੇਵ 'ਤੇ ਕਰਵਾ ਸਕਦੇ ਹੋ, ਜਿਹਦੇ 'ਤੇ ਤੁਸੀਂ ਲਾਈਕ ਕਰਦੇ ਆ ਕਰਾ ਸਕਦੇ ਹੋ ਜੀ। ਨੈਕਸਟ ਆਪਣੇ ਕੋਲੇ ਪ੍ਰਿੰਟ ਸੂਟ ਅਵੇਲੇਬਲ ਆ, ਕਾਟਨ ਦਾ ਫੈਬਰਿਕ ਰਹੇਗਾ, ਨਾਲ ਦੁਪੱਟਾ ਮਲਮਲ ਦਾ ਬਹੁਤ ਵਧੀਆ ਹੋਏਗਾ। ਦੁਪੱਟੇ 'ਤੇ ਫੋਰ ਸਾਈਡ ਲੈਸ਼ ਵੀ ਲੱਗੀ ਹੋਊਗੀ ਤੇ ਸਾਰੇ ਦੁਪੱਟੇ ਦੀ ਆਪਾਂ ਜਿਹੜੀਆਂ ਲੈਸ਼ ਦੀਆਂ ਲਾਈਨਸ ਦਿੱਤੀਆਂ। ਨੈਕਸਟ ਆ ਜੋਰਜੱਟ ਦੇ ਵਿੱਚ ਆਲ ਓਵਰ 5 ਮੀਟਰ ਸੂਟ ਹੋਏਗਾ। ਠੀਕ ਹੈ ਜੀ, ਆਲ ਓਵਰ ਦੇ ਵਿੱਚ ਵੀ ਇਹ ਤੇ ਨਾਲ ਕੰਟਰਾਸਟ ਬਾਟਮ ਦੇ ਨਾਲ ਵੀ ਆ। ਤੁਸੀਂ ਇਹਨਾਂ ਨੂੰ ਜਿੱਦਾਂ ਲਾਈਕ ਕਰਦੇ, ਅਗਰ ਆਲ ਓਵਰ ਬਾਈ ਕਰਨਾ ਚਾਹੁੰਦੇ ਆਲ ਓਵਰ ਵੀ ਕਰ ਸਕਦੇ ਹੋ, ਅਗਰ ਕੰਟਰਾਸਟ ਬਾਟਮ ਲੈਣਾ ਚਾਹੁੰਦੇ ਆ ਤਾਂ ਤੁਸੀਂ ਉੱਦਾਂ ਵੀ ਲੈ ਸਕਦੇ ਹੋ। ਠੀਕ ਹੈ ਜੀ, ਫੈਬਰਿਕ ਇਹਦਾ ਹੋਏਗਾ ਜੋਰਜੱਟ, ਨਾਲ ਦੁਪੱਟਾ ਜਿਹੜਾ ਹੋਏਗਾ ਉਹਦੇ 'ਤੇ ਫੋਰ ਸਾਈਡ ਜਿਹੜੀ ਲੈਸ਼ ਲੱਗੀ ਹੋਏਗੀ ਤੇ ਨਾਲ ਜਿਹੜਾ ਪੈਚ ਵਰਕ ਦਾ ਕੰਮ ਕੀਤਾ ਹੋਏਗਾ। ਚੈੱਕ ਕਰ ਸਕਦੇ ਹੋ, ਇੱਦਾਂ ਪੈਚ ਵਰਕ ਲਗਾ ਕੇ ਬਹੁਤ ਸੋਹਣੀਆਂ ਦੁਪੱਟੇ ਦੇ ਵਿੱਚ ਲਾਈਨਸ ਦਿੱਤੀਆਂ, ਜਿਹੜਾ ਕਿ ਦੁਪੱਟੇ ਨੂੰ ਬਹੁਤ ਸੋਬਰ ਜਿਹਾ ਬਣਾਉਂਦਾ ਹੈ ਤੇ ਯੂਨੀਕ ਜਿਹੀ ਜਿਹੜੀ ਲੁੱਕ ਕ੍ਰੀਏਟ ਕਰਦਾ ਆ। ਠੀਕ ਹੈ ਜੀ, ਬਹੁਤ ਸੋਹਣੇ ਸਰਦਾਰੀ ਸੂਟ ਆ, ਸਿੰਪਲ ਸੋਬਰ ਸੂਟ ਆ, ਬਹੁਤ ਸੋਹਣੇ ਗਰਲਿਸ਼ ਲੁੱਕ ਵਾਲੇ ਸੂਟ ਆ। ਜਿੱਦਾਂ ਕਿ ਤੁਸੀਂ ਗੁਰਦੁਆਰਾ ਸਾਹਿਬ ਡੇਲੀ ਜਾਂਦੇ ਆ, ਤੁਸੀਂ ਉੱਥੇ ਵੇਅਰ ਕਰ ਸਕਦੇ ਆ, ਅਗਰ ਨੋਰਮਲ ਕਿਤੇ ਤੁਸੀਂ ਵੇਅਰ ਕਰਨਾ ਚਾਹੁੰਦੇ ਆ। ਠੀਕ ਹੈ ਜੀ, ਬਾਕੀ ਜਿਹੜੀਆਂ ਭੈਣਾਂ ਕੋਈ ਜੋਬ ਵਗੈਰਾ 'ਤੇ ਜਾਂਦੀਆਂ ਤਾਂ ਉਹਨਾਂ ਲਈ ਬਹੁਤ ਵਧੀਆ ਸੂਟ ਰਹਿਣ ਵਾਲੇ ਆ। ਉਹ ਤੁਸੀਂ ਡੇਲੀ ਵੇਅਰ ਦੇ ਲਈ ਤੁਸੀਂ ਬਾਏ ਕਰ ਸਕਦੇ ਹੋ। ਤੇ ਬਹੁਤ ਸੋਹਣੀ ਇਹਦੀ ਜਿਹੜੀ ਸੂਟ ਦੀ ਫਿਟਿੰਗ ਹੈ, ਬਹੁਤ ਵਧੀਆ ਆਉਂਦੀ ਆ, ਠੀਕ ਹੈ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਹੋ, ਅਨਸਟਿਚ ਵੀ ਬਾਈ ਕਰ ਸਕਦੇ ਹੋ। ਚੈੱਕ ਕਰੋ, ਬਹੁਤ ਸੋਹਣੇ ਜਿਹੜੇ ਆ ਡਿਫਰੈਂਟ ਜਿਹੇ ਪ੍ਰਿੰਟ ਆ ਤੇ ਬਹੁਤ ਸੋਹਣੇ ਜਿਹੜੇ ਕਲਰ ਕੰਟਰਾਸਟ ਆ। ਬਹੁਤ ਵਧੀਆ ਦੁਪੱਟਾ ਖੁੱਲ੍ਹਾ ਡੁੱਲਾ ਹੋਏਗਾ, ਨਾਲ ਦੁਪੱਟੇ ਦੀ ਜਿਹੜੀ ਆ ਲੁੱਕ ਆ ਹੋਰ ਵੀ ਬਹੁਤ ਹੀ ਵਧੀਆ ਨਿਕਲ ਕੇ ਆਏਗੀ, ਠੀਕ ਹੈ ਜੀ। ਜਦੋਂ ਇਹ ਸੂਟ ਬਣ ਕੇ ਰੈਡੀ ਹੋਣਗੇ ਤਾਂ ਬਹੁਤ ਵਧੀਆ ਲੱਗਣਗੇ। ਆਲਮੋਸਟ ਆਪਣੇ ਕੋਲ ਕਾਫੀ ਕਲਰ ਇਹਦੇ ਵਿੱਚ ਹੈਗੇ ਜਿਹੜੇ ਕਿ ਟਰੈਂਡਿੰਗ 'ਚ ਕਲਰ ਰਹਿੰਦੇ ਆ, ਤੇ ਸਾਰੇ ਆਲਮੋਸਟ ਆਪਾਂ ਇਹ ਕਲਰ ਲੈ ਕੇ ਆਏ ਆ ਉਹਦੇ ਵਿੱਚ। ਚੈੱਕ ਕਰੀ ਚੱਲੋ, ਕਲਰ ਕੰਟਰਾਸਟ ਚੈੱਕ ਕਰੀ ਚੱਲੋ, ਕਲਰ ਚੈੱਕ ਕਰੀ ਚੱਲੋ। ਜਿਹੜਾ ਵੀ ਇਹਨਾਂ ਵਿੱਚੋਂ ਤੁਹਾਨੂੰ ਕਲਰ ਪਸੰਦ ਆਉਂਦਾ ਆ, ਤੁਸੀਂ ਆਪਣਾ ਮੈਸੇਜ ਕਰਕੇ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਜਿਹੜਾ ਬੁੱਕ ਕਰਵਾ ਸਕਦੇ ਹੋ ਜੀ। ਨੈਕਸਟ ਆਹ ਵਾਲਾ ਆਪਣੇ ਕੋਲ ਪਿਓਰ ਕੈਮਰਿਕ ਕਾਟਨ ਦੇ ਵਿੱਚ ਸੂਟ ਹੋਏਗਾ, ਨਾਲ ਦੁਪੱਟਾ ਜਿਹੜਾ ਹੋਏਗਾ ਪਿਓਰ ਸ਼ਿਫੋਨ ਦਾ ਹੋਏਗਾ, ਠੀਕ ਹੈ ਜੀ। ਇਹਨਾਂ ਨਾਲ ਕੰਟਰਾਸਟ ਬਾਟਮ ਹੋਣਗੀਆਂ। ਚੈੱਕ ਕਰੋ, ਇਹ ਵੀ ਬਹੁਤ ਸੋਹਣੇ ਪ੍ਰਿੰਟ ਹੋਣਗੇ ਤੇ ਫੈਬਰਿਕ ਇਹਨਾਂ ਦਾ ਕੈਮਰਿਕ ਕਾਟਨ ਹੋਏਗਾ। ਇਹਦੇ ਵਿੱਚ ਵੀ ਕਾਫੀ ਕਲਰ ਹੈਗੇ ਆ। ਡੱਬੀ ਸਟਾਈਲ ਕਈ ਭੈਣਾਂ ਨੂੰ ਬਹੁਤ ਪਸੰਦ ਹੁੰਦੀ, ਇੱਦਾਂ ਬਾਏ ਕਰ ਸਕਦੇ ਆ। ਅਗਰ ਇੱਦਾਂ ਤੁਸੀਂ ਪ੍ਰਿੰਟ ਲਾਈਕ ਕਰਦੇ ਆ ਤਾਂ ਇੱਦਾਂ ਦੇ ਵੀ ਆਪਾਂ ਪ੍ਰਿੰਟ ਜਿਹੜੇ ਸਾਰੇ ਤਰ੍ਹਾਂ ਦੇ ਪ੍ਰਿੰਟ ਲੈ ਕੇ ਆਏ, ਫਲਾਵਰਸ ਵਾਲੇ ਵੀ, ਪੱਤੀਆਂ ਵਾਲੇ ਵੀ, ਬਰੀਕ ਪ੍ਰਿੰਟ, ਮੋਟੇ ਪ੍ਰਿੰਟ, ਸਾਰੇ ਪ੍ਰਿੰਟ ਆਲਮੋਸਟ ਲੈ ਕੇ ਆਏ ਆ। ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਹੁਤ ਸੋਹਣੇ ਸੂਟ ਆ, ਇਹਨਾਂ ਦਾ ਪ੍ਰਾਈਸ ਬਹੁਤ ਰੀਜ਼ਨੇਬਲ ਹੋਏਗਾ, ਠੀਕ ਹੈ ਜੀ। ਕੋਈ ਵੀ ਸੂਟ ਇਹਨਾਂ 'ਚੋਂ ਛੱਡਣ ਵਾਲਾ ਨਹੀਂ ਗਾ। ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰੀ ਚੱਲੋ, ਸੂਟ ਬਾਏ ਕਰੀ ਚੱਲੋ। ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੋਹਣੇ ਪ੍ਰਿੰਟ ਆ, ਨਾਲ ਦੁਪੱਟਾ ਪਿਓਰ ਸ਼ਿਫੋਨ ਦਾ ਹੋਏਗਾ ਜੀ। ਨੈਕਸਟ ਆਪਾਂ ਆਹ ਕਾਟਨ ਦੇ ਵਿੱਚ ਸੂਟ ਲੈ ਕੇ ਆਏ, ਜਿਨ੍ਹਾਂ ਦੇ ਨਾਲ ਦੁਪੱਟਾ ਚਿਕਨ ਦਾ ਹੋਏਗਾ ਤੇ ਸਲਵਾਰ ਜਿਹੜੀ ਆਪਣੇ ਕੋਲ ਦੋ ਤਰ੍ਹਾਂ ਦੀ ਹੋਏਗੀ, ਇੱਕ ਪਲੇਨ ਬਾਟਮ ਹੋਏਗੀ ਤੇ ਇੱਕ ਪਿੰਟੈਕਸ ਵਾਲੀ ਬਾਟਮ ਹੋਏਗੀ, ਠੀਕ ਹੈ ਜੀ। ਤੁਸੀਂ ਇਹਨਾਂ ਵਿੱਚੋਂ ਜਿੱਦਾਂ ਵੀ ਲਾਈਕ ਕਰਦੇ, ਅਗਰ ਪਲੇਨ ਬਾਟਮ ਬਾਏ ਕਰਨਾ ਚਾਹੁੰਦੇ, ਪਲੇਨ ਬਾਟਮ ਨਾਲ ਕਰ ਸਕਦੇ ਆ। ਅਗਰ ਇਹ ਵਾਲੀ ਬਾਟਮ ਤੁਸੀਂ ਲੈਣਾ ਚਾਹੁੰਦੇ, ਲਾਈਕ ਕਿ ਪਿੰਟੈਕਸ ਵਾਲੀ ਇਹਨੂੰ ਕਹਿੰਦੇ, ਠੀਕ ਹੈ ਜੀ, ਜਿਹਦੇ 'ਤੇ ਡਿਜ਼ਾਈਨ ਬਣਿਆ ਹੁੰਦਾ ਆ, ਅਗਰ ਉਹ ਬਾਏ ਕਰਨਾ ਚਾਹੁੰਦੇ, ਉਹ ਵੀ ਕਰ ਸਕਦੇ ਹੋ। ਇੱਦਾਂ ਵੀ ਕਾਫੀ ਆਪਣੇ ਕੋਲ ਹੈਗੀ ਆ, ਠੀਕ ਹੈ ਜੀ। ਕਾਟਨ ਦੇ ਵਿੱਚ ਨਾਲ ਇਹਨਾਂ ਦੇ ਪਿੰਟੈਕਸ ਦੀ ਬਾਟਮ ਆ। ਅਗਰ ਤੁਸੀਂ ਇਹਨੂੰ ਪਲੇਨ 'ਚ ਲੈਣਾ, ਜਿੱਦਾਂ ਵੀ ਲੈਣਾ, ਤੁਸੀਂ ਸਾਨੂੰ ਦੱਸ ਸਕਦੇ ਹੋ, ਉੱਦਾਂ ਹੀ ਬਾਟਮ ਨਾਲ ਪ੍ਰਾਈਸ ਦੋਨਾਂ ਦਾ ਡਿਫਰੈਂਟ ਹੋਏਗਾ। ਪਲੇਨ ਬਾਟਮ ਦੇ ਨਾਲ ਪ੍ਰਾਈਸ ਜਿਹੜਾ ਘੱਟ ਰਹੇਗਾ। ਅਗਰ ਤੁਸੀਂ ਪਿੰਟੈਕਸ ਵਾਲੀ ਬਾਟਮ ਲਾਈਕ ਕਰਦੇ ਹੋ, ਉਹ ਬਾਏ ਕਰਨਾ ਚਾਹੁੰਦੇ ਆ, ਤਾਂ ਪ੍ਰਾਈਸ ਜਿਹੜਾ 200 ਤੋਂ 300 ਰੁਪਏ ਵੱਧ ਜਾਏਗਾ। 200 ਜਾਂ 300 ਰੁਪਏ ਜਿਹੜਾ ਆਪਣਾ ਪ੍ਰਾਈਸ ਆ ਵੱਧ ਜਾਏਗਾ, ਠੀਕ ਹੈ ਜੀ। ਇਹਦੇ ਵਿੱਚ ਵੀ ਕਾਫੀ ਆਪਣੇ ਕੋਲ ਪ੍ਰਿੰਟ ਹੈਗੇ ਆ ਜਿਹੜੀ ਇਹ ਵਾਲਾ ਸੂਟ ਦੇ ਵਿੱਚ, ਠੀਕ ਹੈ ਜੀ। ਕਾਟਨ ਦਾ ਫੈਬਰਿਕ ਹੋਏਗਾ, ਨਾਲ ਦੁਪੱਟੇ ਇਹਨਾਂ ਦੇ ਚਿਕਨ ਦੇ ਵੀ ਹੋਣਗੇ ਤੇ ਕਾਟਨ ਦੇ ਦੁਪੱਟੇ ਵੀ ਹੋਣਗੇ, ਠੀਕ ਹੈ। ਜੇ ਤੁਸੀਂ ਚਿਕਨ ਦੇ ਦੁਪੱਟੇ ਲਾਈਕ ਕਰਦੇ, ਉਹ ਵਾਲਾ ਸੂਟ ਵੀ ਲੈ ਸਕਦੇ ਆ। ਅਗਰ ਕਾਟਨ ਦੇ ਲਾਈਕ ਕਰਦੇ, ਕਾਟਨ ਵਾਲਾ ਲੈ ਸਕਦੇ ਆ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆ। ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।